ਭਰ ਜਾਂਦਾ ਹੈ। ਇਹ ਸਾਧ ਸੰਗਤ ਜਦੋਂ ਬੱਚਾ ਜੰਮਦਾ ਹੈ, ਆ ਸਿਰ ਦੇ ਉੱਤੇ ਹੱਥ ਲਾ ਕੇ ਦੇਖੋ ਕਿੰਨਾ ਪਤਲਾ ਹੁੰਦਾ ਹੈ। ਮਹਾਰਾਜ ਕਹਿੰਦੇ ਬੱਚਾ ਸੱਤਵੇਂ ਮਹੀਨੇ ਵਿੱਚ ਪਿਆ, ਉਦੋਂ ਹਉਮੈ ਦੀ ਦੀਵਾਰ ਅੰਦਰ ਖੜੀ ਹੋ ਗਈ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਮਹਾਰਾਜ ਨੇ ਦਾਰੂ ਵੀ ਵਿੱਚ ਹੀ ਰੱਖ ਲਈ। ਪਰ ਧੰਨ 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 ਬਾਬਾ ਜੰਗ ਸਿੰਘ ਜੀ, ਜਿਨ੍ਹਾਂ ਨੇ ਹਉਮੈ ਨੂੰ ਜਿੱਤ ਲਿਆ ਤੇ ਉਹ ਸੰਤਾਂ ਦੀ ਗਿਣਤੀ ਚ ਆ ਗਏ। ਮੇਰੇ ਵਰਗੇ ਨਹੀਂ ਸੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਬਾਣਾ ਪਾਉਣ ਨਾਲ ਸੰਤ ਨਹੀਂ ਹੈ ਉਹ ਰੱਬ ਦੇ ਪਿਆਰਿਓ, ਗੋਲ ਪੱਗ ਬੰਨ੍ਹਣ ਨਾਲ ਸੰਤ ਨਹੀਂ ਹੈ, ਮੇਰੇ ਵਾਂਗੂ ਖੰਡਾ ਲੈ ਕੇ ਕਿਰਪਾਨ ਲੈ ਕੇ ਤੁਰ ਪਿਆ ਸੰਤ ਨਹੀਂ ਹੈ। ਸੰਤ ਤਾਂ ਹੈ ਹੀ ਉਹ ਜਿਹਨੇ ਹਉਮੈ ਨੂੰ ਢਾਲਿਆ। ਗੱਜ ਕੇ ਆਖੋ ਸਤਨਾਮ ਜਿਹਨੇ ਬਾਬਾ ਮਨਪ੍ਰੀਤ ਸਿੰਘ ਜੀ ਕਹਿੰਦੇ ਸੀ ਨਾ, ਕਹਿੰਦੇ ਜੰਗ ਜਿੱਤ ਗਿਆ ਜਿਹੜਾ ਉਹ ਜੰਗੀ ਹੈ।
ਸ੍ਰੀ ਵਾਹਿਗੁਰੂ।
ਉਹ ਰੱਬ ਦੇ ਪਿਆਰ ਖਾਲਸਾ ਹਰ ਰੋਜ਼ ਜੰਗ ਕਰਦਾ ਹੈ। ਖਾਲਸਾ ਸੋ ਜੋ ਚੜ੍ਹੈ ਤਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ। ਪੱਲੇ ਬੰਨੇ ਉਹ ਗੱਲ ਨੂੰ ਮੇਰੀ ਮੈਂ ਕਹਿਣਾ ਕੀ ਚਾਹੁੰਦਾ, ਜੇ ਗੁਰੂ ਨਾਨਕ ਦੇ ਰੰਗ ਵਿੱਚ ਰੰਗੇ ਗਏ, ਮਹਾਰਾਜ ਕਹਿੰਦੇ ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਬਰਾਬਰ ਹੋ, ਤੁਸੀਂ ਸਾਹਿਬਜ਼ਾਦਾ ਜੁਝਾਰ ਸਿੰਘ ਦੇ ਬਰਾਬਰ ਹੋ। ਜਿਹੜਾ ਬੰਦਾ ਲੱਖਾਂ ਦੇ ਉੱਤੇ ਫਤਿਹ ਪਾ ਜਾਂਦਾ ਹੈ, ਉਹਨੂੰ ਅਤਿ ਰਥੀ ਸੂਰਮਾ ਕਹਿੰਦੇ ਆ। ਕਲਯੁਗ ਦੇ ਵਿੱਚ ਜੇ ਕੋਈ ਬੰਦਾ ਗੁਰੂ ਨਾਨਕ ਦੇ ਰੰਗ ਵਿੱਚ ਰੰਗਿਆ ਜਾਵੇ, ਜਿਵੇਂ ਬਾਬਾ ਜੰਗ ਸਿੰਘ ਨੂੰ ਮੈਂ ਪਹਿਲਾਂ ਵੀ ਦੇਖਿਆ ਸੀਗਾ, ਸਾਡੇ ਨਾਲ ਹੀ ਖੇਡੇ, ਸਾਡੇ ਨਾਲ ਹੀ ਪਲੇ, ਐਡੀ ਵੱਡੀ ਗੱਲ ਥੋੜੋ ਸੀ। ਜਿੱਦੇ ਹਉਮੈ ਨੂੰ ਜਿੱਤ ਲਿਆ ਤੇ ਸਾਧ ਸੰਗਤ ਦੇਖ ਲੋ, ਉਹ ਸੰਪਰਦਾ ਮਸਤੂਆਣਾ ਸਾਹਿਬ ਦੇ ਚਮਕਦੇ ਸਿਤਾਰੇ ਹੋ ਨਿਤਰੇ। ਕਹਿਣਾ ਪੈ ਗਿਆ ਬਈ ਸਾਡੀ ਸੰਪਰਦਾ ਦੇ ਵਿਹੰਗਮ ਜਥੇ ਦੇ ਪ੍ਰਧਾਨ ਨੇ। ਗੱਜ ਕੇ ਆਖੋ ਸਤਨਾਮ ਹੁਣ ਮੇਰੇ ਵਰਗਾ ਥੋੜਾ ਹੁਣ ਫੇਰ ਕਿਰਪਾ ਕਰਿਓ, ਇਹ ਰੰਗ ਚਾੜ ਲਓ, ਗੁਰੂ ਨਾਨਕ ਦੇ ਕੋਲੇ ਬੈਠਿਆ ਕਰੋ, ਥੋੜਾ ਥੋੜਾ ਜਪ ਲਿਆ ਕਰੋ, ਬਹੁਤਾ ਨਾ ਜਪੋ।
ਸ੍ਰੀ ਵਾਹਿਗੁਰੂ।
ਇਹ ਨਹੀਂ ਹੈ ਬਈ ਟਾਪ ਗੇਅਰ ਲਾ ਲਿਆ, ਪਤਾ ਹੀ ਨਾ ਲੱਗੇ ਵੀ ਟਾਇਰ ਥੱਲੇ ਲੱਗਦੇ ਨੇ ਨਾ ਨਾ ਲੱਗਦੇ ਨੇ। ਇੱਕ ਅਸ਼ਟਪਦੀ ਕਰੋ, ਧਿਆਨ ਨਾਲ ਕਰੋ। ਮਹਾਂਪੁਰਖ ਕਹਿੰਦੇ ਦੋ ਪੈਰ ਘੱਟ ਤੁਰੀਏ ਪਰ ਤੁਰੀਏ ਮੜਕ ਦੇ ਨਾਲ। ਇੱਕ ਇੱਕ ਅਸ਼ਟਪਦੀ ਕਰੋ। ਕਦੇ ਬਾਬਾ ਆਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦਾ ਜੀਵਨ ਪੜੋ, ਇੱਕੋ ਹੀ ਅੰਗ ਕਰਦੇ ਆ ਇੱਕ ਦਿਹਾੜੀ ਦੇ ਵਿੱਚ, ਤੇ ਉਹ ਮੜਕ ਨਾਲ ਕਰਦੇ ਆ, ਉਹ ਆਨੰਦ ਨਾਲ ਕਰਦੇ ਆ। ਕਿਉਂ ਵੀ ਆਪਣੇ ਮਗਰ ਕੌਣ ਪਿਆ ਹੋਇਆ ਹੈ? ਆਪਣੇ ਕੀ ਤਲਵਾਰ ਰੱਖੀ ਹੋਈ ਹੈ ਜਿਹੜੀ ਆਪਾਂ ਨੇ ਸ਼ੁਰੂ ਕਰ ਲਿਆ ਵੀ ਹੁਣ ਸਮਾਪਤੀ ਤੇ ਹੀ ਜਾ ਕੇ ਬ੍ਰੇਕ ਲਾਉਣੀ ਹੈ। ਕਿਸੇ ਨੂੰ ਪਤਾ ਤਾਂ ਲੱਗੇ ਬਾਬਾ ਕਰਦਾ ਕੀ ਹੈ। ਜੇ ਉੱਚੀ ਉੱਚੀ ਬੋਲੋਗੇ, ਹੌਲੀ ਹੌਲੀ ਆਊਗੀ ਥੱਲੇ ਨੂੰ ਅਵਸਥਾ, ਇੱਕ ਦਿਨ ਉਹ ਆ ਜੂਗੀ, ਤੁਹਾਡੀ ਜੀਭ ਦੀ ਟੀਸੀ ਹੈ ਜਿਹੜੀ ਸਿਮਰਨ ਕਰਨ ਲੱਗ ਜੂਗੀ, ਫਿਰ ਦਿਖਾਵੇ ਦੀ ਲੋੜ ਨਹੀਂ। ਫਿਰ ਬਾਬਾ ਜੰਗ ਸਿੰਘ ਜੀ ਕਹਿੰਦੇ ਜਾਓ ਤੁਹਾਡਾ ਭਲਾ, ਜਾਓ ਤੁਹਾਡਾ ਭਲਾ, ਜਾਓ ਤੁਹਾਡਾ ਭਲਾ। ਫਿਰ ਮੇਰੇ ਵਾਂਗੂ ਪਖੰਡ ਕਰਨ ਦੀ ਲੋੜ ਨਹੀਂ ਪੈਣੀ। ਆਓ ਬੋਲਦੇ ਅਨੇਕਾਂ ਭੁੱਲਾਂ, ਮਨ ਮਤਾਂ, ਬੇਅਦਬੀਆਂ ਮੈਂ ਨਾਲ ਰਹਿ ਕੇ ਦੇਖਿਆ ਬਾਬਾ ਜੀ ਦੇ, ਐ ਪਿਆਰ ਦੇ ਵਿੱਚ, ਐ ਬੁੱਕਲ ਦੇ ਵਿੱਚ, ਬਾਬਾ ਜੀ ਮੇਰੀ ਬੇਟੀ ਦਾ ਵਿਆਹ, ਤੁਸੀਂ ਆਓਗੇ? ਕਹਿੰਦੇ ਜੇ ਮੈਂ ਨਹੀਂ ਆਊਂ ਤਾਂ ਆਊ ਕੌਣ?
ਸਭ ਤੋਂ ਪਹਿਲਾਂ ਜਾ ਕੇ ਖੜੇ ਹੋ ਗਏ। ਮੈਂ ਕਿਹਾ ਮਿਲਣੀ ਕਿਹਨੂੰ ਕਿਹਦੀ ਕਰਾਈਏ? ਆ ਬਾਬਾ ਦਰਸ਼ਨ ਸਿੰਘ ਜੀ ਨਾਲ ਬੈਠੇ ਸੀ, ਆਪ ਹੀ ਸਾਰਾ ਕੁਝ ਕਰ ਗਏ। ਤੇ ਉਹਨਾਂ ਨੂੰ ਕਿਉਂ ਨਹੀਂ ਯਾਦ ਕਰਾਂਗੇ? ਉਹਨਾਂ ਨੇ ਹਉਮੈ ਦੇ ਰੋਗ ਨੂੰ, ਸਾਡੇ ਵਿੱਚੋਂ ਤਾਂ ਹਉਮੈ ਖਤਮ ਨਹੀਂ ਹੁੰਦੀ, ਅਸੀਂ ਤਾਂ ਕਹਿੰਦੇ ਮੈਂ ਹੀ ਸੰਤ ਹਾਂ। ਇੱਕ ਗੱਲ ਹੋਰ ਪੱਲੇ ਬੰਨਿਓ, ਰੱਬ ਦੇ ਪਿਆਰੇ ਨੇ ਸਟੇਟ ਸੈਕਟਰੀ ਨੇ ਗੱਲ ਕਹੀ ਹੈ ਵੀ ਸਾਡਾ ਰਾਜਨੀਤਿਕ ਜਿਹੜਾ ਜੀਵਨ ਹੈ ਉਹ ਗਰਕ ਹੋਣ ਲੱਗਿਆ ਹੋਇਆ ਹੈ। ਪਰ ਛੇਵੇਂ ਪਾਤਸ਼ਾਹ ਕਹਿੰਦੇ ਤੇਰੇ ਕੋਲ ਰਾਜਨੀਤੀ ਵੀ ਹੋਣੀ ਚਾਹੀਦੀ ਹੈ, ਤੇਰੇ ਕੋਲ ਸੰਤਗਿਰੀ ਵੀ ਹੋਣੀ ਚਾਹੀਦੀ ਆ। ਰਾਜਨੀਤੀ ਸਾਫ਼ ਤੇ ਸੁਥਰੀ ਹੋਵੇ, ਛੇਵੇਂ ਪਾਤਸ਼ਾਹ ਵਾਲੀ ਰਾਜਨੀਤੀ ਹੋਵੇ, ਉਹ ਆਪਣੇ ਹਿਰਦੇ 'ਚ ਰੱਖਿਆ ਕਰੋ। ਫੁਕਾਰਾ ਨਹੀਂ ਕਦੇ ਸੱਜਣਾ। ਜੇ ਸੱਪ ਕੋਲੇ ਫੁਕਾਰਾ ਨਾ ਨਾ ਹੋਵੇ ਤਾਂ ਬੀਬੀਆਂ ਲੱਕੜੀ ਚੁਗਣ ਗਈਆਂ ਨਾ, ਸੱਪ ਨੂੰ ਰੱਸੀ ਬਣਾ ਕੇ ਬੰਨ ਲਿਆ ਕਰਨ। ਸੱਪ ਸਾਰੇ ਜ਼ਹਿਰੀ ਨਹੀਂ ਹੁੰਦੇ, ਉਹਨਾਂ ਦੇ ਫੁਕਾਰੇ ਤੋਂ ਡਰ ਲੱਗਦਾ ਹੈ। ਇਹ ਜਿਹੜੇ ਸੰਤ ਹੈ, ਇਹਨਾਂ ਦੇ ਫੁਕਾਰਾ ਅੰਦਰ ਤਾਂ ਆਊਗਾ ਜੇ ਇਹਨਾਂ ਦੇ ਜਪਜੀ ਸਾਹਿਬ ਕੰਠ ਹੋਊਗਾ, ਜੇ ਇਹਨਾਂ ਦੇ ਜਾਪ ਸਾਹਿਬ ਕੰਠ ਹੋਊਗਾ, ਜੇ ਸ਼ਬਦ ਹਜ਼ਾਰੇ ਕੱਢਣਗੇ। ਹੁਣ ਤਾਂ ਕਹਿੰਦੇ ਤਿੰਨੇ ਪੜ੍ਹ ਲਿਆ ਕਰੋ, ਤਿੰਨੇ ਪੜ੍ਹ ਲਿਆ ਕਰੋ। ਉਹ ਰੱਬ ਦੇ ਪਿਆਰੇ, ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦਾ ਹੁਕਮ ਹੈ ਦਸ ਪੰਜ ਬਾਣੀਆਂ ਪੜ੍ਹਨੀਆਂ, ਉਦੋਂ ਬਾਅਦ ਕਮਾਈ ਹੈ, ਪੰਜ ਬਾਣੀਆਂ ਹੁਕਮ ਹੈ। ਸਰੀਰ ਰੂਪੀ ਘਰ ਦੇ ਵਿੱਚ ਝਾੜੂ ਵੱਜਦਾ ਹੈ, ਜਿਵੇਂ ਬਾਬਾ ਜੰਗ ਸਿੰਘ ਨੇ ਝਾੜੂ ਮਾਰ ਮਾਰ ਕੇ ਮਾਰ ਮਾਰ ਕੇ ਆ ਸਰੀਰ ਰੂਪੀ ਭਾਂਡੇ ਨੂੰ ਪਵਿੱਤਰ ਕੀਤਾ, ਫੇਰ ਵਸਤੂ ਟਿਕਦੀ ਹੈ ਇਹਦੇ ਵਿੱਚ। ਪੰਜ ਬਾਣੀਆਂ ਨਿਤਨੇਮ ਵਸਤੂ ਨਹੀਂ ਹੈ, ਉਹਦਾ ਝਾੜੂ ਵੱਜਦਾ ਤੁਹਾਡੇ ਸਰੀਰ ਦੇ ਵਿੱਚ। ਟਿਕਿਆ ਕਰੋ, ਬੈਠਿਆ ਕਰੋ, ਉਸ ਤੋਂ ਬਾਅਦ ਘੰਟਾ ਲਾਓ, ਦਸ ਮਿੰਟ ਲਾਓ, ਪੰਜ ਮਿੰਟ ਲਾਓ। ਆਓ, ਸਮਾਂ ਬਹੁਤ, ਮਹਾਂਪੁਰਖ ਬੈਠੇ ਆ, ਰੱਬ ਰੰਗੀਆਂ ਰੂਹਾਂ ਬੈਠੀਆਂ, ਸਤਿਗੁਰ ਕਿਰਪਾ ਕਰਨ। ਉਹਨਾਂ ਮਹਾਂਪੁਰਖਾਂ ਬਾਰੇ ਮੈਂ ਕੀ ਕਹੂੰਗਾ, ਸਤਿਗੁਰ ਜੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ। ਨਹੀਂ, ਉਹ ਤਾਂ ਆਪ ਤਰੇ ਸਗਲੇ ਕੁਲ ਤਾਰੇ, ਉਹ ਆਪ ਤਰੇ ਨੇ ਤੇ ਦੂਜਿਆਂ ਨੂੰ ਤਾਰਨ ਦੇ ਯੋਗ ਹੋਏ ਨੇ। ਜਿਹੜੇ ਅੱਜ ਜਿਨ੍ਹਾਂ ਦੇ ਪੱਗ ਬੰਨੀ ਜਾਂਦੀਆਂ ਨੇ, ਕਈ ਬੰਦੇ ਕਹਿਣਗੇ ਵੀ ਇਹਦੀ ਕਮਾਈ ਕੀ ਹੈ। ਅੱਠਵੇਂ ਪਾਤਸ਼ਾਹ ਜੀ ਦੀ ਉਮਰ ਬੜੀ ਛੋਟੀ ਸੀ, ਜਦੋਂ ਮਾਲਾ ਨਾਲ ਮਾਲਾ ਐ ਲੱਗ ਜਾਂਦੀ ਹੈ ਨਾ, ਉਹ ਕਮਾਈ ਸਾਰੇ ਮਹਾਂਪੁਰਖਾਂ ਦੀ, ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲਿਆਂ ਦੀ, ਬਾਬਾ ਮਨਪ੍ਰੀਤ ਸਿੰਘ ਦੇ ਵਿੱਚ ਆ ਜਾਣੀ ਅੱਜ ਜਦੋਂ ਤੁਸੀਂ ਸਾਰੇ ਪਗੜੀ ਦੀ ਰਸਮ ਕਰੋਗੇ, ਸਿਰ ਤੇ ਹੱਥ ਰੱਖੋਗੇ। ਫਿਰ ਕਿਰਪਾ ਕਰਿਓ, ਘਰੇ ਜਾ ਕੇ ਪੰਜ ਪੰਜ ਚੌਪਈ ਸਾਹਿਬ ਦੇ ਜਾਪ ਕਰਿਓ ਕਿ ਜਿਹੋ ਜਿਹਾ ਬਾਬਾ ਜੰਗ ਸਿੰਘ ਜੀ, ਉਹੋ ਜਿਹੀ ਬਾਬਾ ਮਨਪ੍ਰੀਤ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸੰਤ Baba Harbans singh ji Jainpur wale। ਮਹਾਂਪੁਰਸ਼ ਹੁਣ ਮੈਂ।